ਸੀ ਉਹ?
ਇਹ ਕੰਧ ਟੱਪ ਕੇ ਦੋ ਜਣੇ ਆਏ ਆ, ਫਿਰ ਇੱਕ ਨੇ ਬੰਧਕ ਬਣਾਇਆ ਤੇ ਦੂਸਰੇ ਨੇ ਚਾਬੀ ਲੈ ਕੇ ਆਹ ਦਰਵਾਜ਼ਾ ਖੋਲ ਕੇ ਤੀਸਰੇ ਨੂੰ ਅੰਦਰ ਵਾੜਿਆ।
ਹਾਂ, ਮੂੰਹ ਬੰਨੇ ਹੋਏ ਸੀ?
ਮੂੰਹ ਬੰਨੇ ਹੋਏ ਸੀ।
ਬੰਨੇ ਹੋਏ ਸੀ। ਮੈਨੂੰ ਇੱਥੇ ਉਹਨਾਂ ਨੇ ਬੇਹੋਸ਼ ਕਰਤਾ ਵਾ।
ਕਾਹਦੇ ਨਾਲ?
ਪਤਾ ਨਹੀਂ, ਉਹਨਾਂ ਨੇ ਮੇਰਾ ਮੂੰਹ ਹੀ ਘੁੱਟਤਾ ਵਾ। ਮੈਨੂੰ ਬੇਹੋਸ਼ ਤੇ ਹਾਲਤ 'ਚ ਉਹਨਾਂ ਨੇ ਅੰਦਰ ਖੜਿਆ ਵਾ।
ਇੱਥੇ ਕੀ ਗੱਲ ਅਲਮਾਰੀ ਦੀ?
ਹਾਂਜੀ, ਇਹ ਅਲਮਾਰੀ ਕਿਸੇ ਦੀ ਅਲਮਾਰੀ ਆ ਇਹ, ਮਤਲਬ ਕਿਸ਼ਤਾਂ ਤੇ ਚੁੱਕੀ ਹੋਈ ਆ, ਅਸੀਂ ਉਹਨਾਂ ਦੇ ਘਰੋਂ ਚੁੱਕ ਕੇ ਲਿਆਏ। ਇਹਦੇ ਕੱਲੇ ਕੱਲੇ ਲੌਕ ਤੋੜ ਕੇ ਗਏ ਆ, ਚਾਬੀਆਂ ਵੀ ਨਾਲ ਲੈ ਗਏ ਆ ਉਹ। ਕੱਲੀ ਕੱਲੀ ਚੀਜ਼ ਤੋੜ ਕੇ ਆ, ਵਿੰਗੀ ਕਰ ਗਏ ਆ। ਇਸ ਅਲਮਾਰੀ 'ਚ ਕੁਛ ਨਹੀਂ ਸੀ, ਬਸ ਖਾਲੀ ਕੱਪੜੇ ਹੀ, ਕੰਬਲ ਵਗੈਰਾ ਹੀ, ਹੋਰ ਕੁਛ ਨਹੀਂ ਸੀ।
ਠੀਕ। ਭੈਣ ਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਸ਼ਿੰਦਰ ਆ।
ਮੁਹੱਲਾ ਕਿਹੜਾ?
ਹਾਂਜੀ, ਇਹ ਮਤਲਬ ਬਾਗੀਆਂ ਵਾਲੀ ਗਲੀ, ਸੱਚਖੰਡ ਰੋਡ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਕੁਛ ਨਹੀਂ, ਇਹ ਸਵੇਰ ਦਾ ਟਾਈਮ ਹੀ, ਮਤਲਬ 3:15 ਵਜੇ ਦਾ ਟਾਈਮ ਹੀ, ਤੇ ਮਤਲਬ ਅਸੀਂ ਅੰਦਰ ਬੈਠੇ ਮਾਂ ਬੇਟਾ ਹੀ, ਬਾਹਰ ਸੁੱਤੇ ਸੀ, ਬਾਹਰੋਂ ਅਸੀਂ ਅੰਦਰ ਆਏ ਆ ਤੇ ਅੰਦਰ ਮਤਲਬ ਮੈਂ ਬੈੱਡ ਤੇ ਬੈਠੀ ਆ ਤੇ ਇੱਕ ਬੰਦਾ ਕੰਧ ਚੜਿਆ ਵਾ ਤੇ ਦੂਜਾ ਵੀ ਮਗਰੇ ਹੀ ਆ ਗਿਆ ਵਾ। ਤੇ ਇੱਕ ਬਾਪੂ ਜਿਹੜਾ ਉਹ ਮਤਲਬ ਉਹਨਾਂ ਨੇ ਜਿੰਦਰਾ ਹੱਥ ਤੋਂ ਚਾਬੀ ਲੈ ਕੇ ਮਤਲਬ ਨੋਕ ਤੇ ਸਾਡੇ ਬੰਦੂਕ ਰੱਖ ਕੇ ਸਿਰ ਤੇ, ਤੇ ਫਿਰ ਹੱਥ ਤੋਂ ਚਾਬੀਆਂ ਲੈ ਕੇ ਤੇ ਫਿਰ ਜਿੰਦਰਾ ਖੋਲਿਆ ਉਹਨਾਂ ਨੇ।
ਕੀ ਕੀਤਾ?
ਹਾਂਜੀ, ਫਿਰ ਸਾਨੂੰ ਇੱਕ ਥਾਂ ਜਗ੍ਹਾ ਤੇ ਬਹਾਤਾ ਉਹਨਾਂ ਨੇ। ਇੱਕ ਸਾਡੇ ਲਾਗੇ ਹੀ ਖਲੋਤਾ ਰਿਹਾ ਵਾ ਬੰਦੂਕ ਤਾਣ ਕੇ, ਤੇ ਇੱਕ ਮਤਲਬ ਚੋਰੀ ਕਰਦਾ ਰਿਹਾ, ਇੱਕ ਬਾਹਰ ਮਤਲਬ ਜਿਹੜਾ ਬਾਪੂ ਸੀ ਉਹ ਬਾਹਰ ਟਹਿਲਦਾ ਰਿਹਾ ਵਾ। ਹਾਂਜੀ।
ਕੀ ਚੋਰੀ ਕੀਤੀ ਉਹਨਾਂ ਨੇ?
ਚੋਰੀ ਇੱਕ ਸੋਨੇ ਦੀ ਚੈਨ ਆ 2 ਤੋਲਿਆਂ ਦੀ ਮੇਰੇ ਹਸਬੰਡ ਦੀ, ਤੇ ਇੱਕ ਮੇਰੇ ਟੋਪਸ ਆ ਤੇ 1.5 ਲੱਖ ਰੁਪਈਆ ਵਾ ਵੀ ਮੈਂ ਆਪਣੇ ਘਰ ਵਾਲੇ ਦੀ ਜ਼ਮਾਨਤ ਕਰਾਉਣੀ ਸੀ।
ਹਾਂਜੀ। ਉਹ ਕਿੱਥੇ ਗਏ ਨੇ?
ਹਾਂਜੀ।
ਜ਼ਮਾਨਤ ਕਰਾਉਣੀ, ਉਹ ਕਿੱਥੇ ਨੇ?
ਉਹ ਮਤਲਬ ਬੜੀ ਦੂਰ ਇੱਧਰ ਆ, ਇਹ ਹਿਮਾਚਲ 'ਚ ਆ।
ਫੜੇ ਹੋਏ ਨੇ?
ਹਾਂਜੀ।
ਤੇ ਇਹ ਕੌਣ ਆਏ ਸੀ ਤੁਹਾਡੇ ਘਰ?
ਇਹ ਸਾਨੂੰ ਕਹਿੰਦੇ ਸੀ ਵੀ ਅਸੀਂ ਦਾਣਾ ਮੰਡੀ ਤੋਂ ਸੀਏ ਸਟਾਫ ਆ ਤੇ ਤੁਹਾਡੇ ਘਰੇ ਰੇਡ ਮਾਰਨੀ ਆ, ਸਾਨੂੰ ਨਾ ਪਰਮਿਸ਼ਨ ਮਿਲੀ ਆ, ਕਿਸੇ ਨੇ ਸਾਨੂੰ ਮਤਲਬ ਤੇ ਕਿਹਾ ਵਾ ਵੀ ਇਹਨਾਂ ਦੇ ਇਹ ਸਮਾਨ ਵੇਚਦੇ ਆ ਤੇ ਮੇਰੇ ਹਸਬੰਡ ਨੂੰ 1.5 ਸਾਲ ਹੋ ਗਿਆ ਫੜੇ ਨੂੰ।
ਅੱਛਾ।
ਤੇ ਅਸੀਂ ਉਹ ਨਹੀਂ ਇਹੋ ਜਿਹਾ ਕਰਦੇ।
ਇਹ ਕੌਣ ਸੀ ਆਏ ਜਿਹੜੇ, ਕੀ ਕਹਿੰਦੇ ਸੀ ਆਪਣੇ ਆਪ ਨੂੰ?
ਪਤਾ ਹੀ ਨਹੀਂ, ਉਹਨਾਂ ਨੇ ਮੂੰਹ ਸਿਰ ਵਲੇਟੇ ਸੀ ਤੇ ਚਿੱਟੇ ਉਹਨਾਂ ਨੇ ਰੁਮਾਲ ਬੰਨੇ ਸੀ ਤੇ ਕਾਲੇ ਉਹਨਾਂ ਨੇ ਮੂੰਹ ਤੇ ਬੰਨੇ ਸੀ ਤੇ ਕਾਲੀਆਂ ਹੀ ਐਨਕਾਂ ਲਾਈਆਂ ਸੀ ਉਹਨਾਂ ਨੇ। ਤੇ ਸਾਨੂੰ ਇਹੋ ਹੀ ਕਹਿੰਦੇ ਆ, ਸੀਏ ਸਟਾਫ ਤੋਂ ਹੀ ਆਏ ਆ ਦਾਣਾ ਮੰਡੀ ਅੰਮ੍ਰਿਤਸਰੋਂ।
ਪੁਲਿਸ ਵਾਲੇ ਕਹਿੰਦੇ ਸੀ ਆਪਣੇ?
ਹਾਂਜੀ, ਤੇ ਮੇਰੇ ਹੀ ਫੋਨ ਤੋਂ ਕਿਸੇ ਨੂੰ ਫੋਨ ਕਰੀ ਜਾਂਦੇ ਸੀ ਖੋਹ ਕੇ। ਆਂਦੇ ਸੀ ਮੈਡਮ ਆਈ, ਅਸੀਂ ਤੁਹਾਨੂੰ ਪੇਸ਼ ਕਰਾਉਣਾ ਵਾ, ਅਫਸਰ ਆਇਆ ਕੋਈ ਡੀਐਸਪੀ, ਅਸੀਂ ਉਹਦੇ ਪੇਸ਼ ਕਰਾਉਣਾ ਵਾ, ਤੇ ਸਾਨੂੰ ਲੈ ਕੇ ਵੀ ਨਹੀਂ ਗਏ। ਸਾਨੂੰ ਮੁੜ ਕੇ ਘਰੇ ਹੀ ਛੱਡ ਗਏ, ਸਾਡਾ ਸਾਰਾ ਕੁਝ ਲੁੱਟ ਲੁੱਟ ਕੇ ਹਾਂਜੀ, ਸਾਡੇ ਲੰਬਾਰੀਆਂ ਦੇ ਲੋਕ ਲੁੱਕ ਸਭ ਕੁਝ ਤੋੜ ਗਏ ਆ।
ਲੈ ਗਏ। ਤੁਸੀਂ ਪੁਲਿਸ ਨੂੰ ਕੋਈ ਫੋਨ ਕੀਤਾ, ਕੋਈ ਗੱਲ?
ਹਾਂ, ਕੀਤਾ ਸੀ ਫੋਨ ਤੇ ਆਏ ਪੁਲਿਸ ਵਾਲੇ, ਸਾਨੂੰ ਮਤਲਬ ਸਵਾਲ ਕਰਦੇ ਉਦਾਂ ਦੇ, ਤੁਸੀਂ ਕਿੱਥੋਂ ਪੈਸੇ ਲਿਆਂਦੇ, ਕਿੱਥੋਂ ਸੋਨੇ ਦੀਆਂ ਚੈਨਾਂ ਲਿਆਂਦੀਆਂ, ਕੀ ਕੀਤਾ, ਇਦਾਂ ਦੇ ਸਵਾਲ ਕਰਦੇ ਸਾਨੂੰ ਪੁਲਿਸ ਵਾਲੇ। ਸਾਡੀ ਸੁਣਵਾਈ ਨਹੀਂ ਹੁੰਦੀ ਆ। ਹੁਣ ਵੀ ਅਸੀਂ ਦਰਖਾਸਤ ਦੇ ਕੇ ਆਏ ਆ, ਸਾਡੀ ਸੁਣਵਾਈ ਨਹੀਂ ਹੋਈ। ਗਾੜੀਆਂ ਸਾਨੂੰ ਆਂਦੇ ਆ, ਫਲਾਨੇ ਨੂੰ ਪੇਸ਼ ਕਰੋ, ਢਿਮਕੜੇ ਨੂੰ ਪੇਸ਼ ਕਰੋ। ਅਸੀਂ ਕਿਹਨੂੰ ਪੇਸ਼ ਕਰੀਏ?
ਮਤਲਬ ਕਿ ਤੁਹਾਡਾ ਕਹਿਣਾ ਮਤਲਬ ਕਿ ਨਕਲੀ ਪੁਲਿਸ ਵਾਲੇ ਆਏ ਆ?
ਹਾਂਜੀ।
ਅੱਛਾ।
ਨਕਲੀ ਪੁਲਿਸ ਵਾਲੇ ਸਾਡੇ ਘਰੇ ਰਾਤ 3 ਵਜੇ ਸਾਡੇ ਘਰੇ ਰੇਡ ਪਾਈ ਜਾਂਦੇ, ਰੇਡ ਪਾਈ ਅਸੀਂ ਤੁਹਾਡੇ ਘਰੇ।
ਕੀ ਮੰਗ ਕਰਦੇ ਜੀ?
ਮੰਗ ਅਸੀਂ ਇਹੋ ਹੀ ਆ ਵੀ ਸਾਨੂੰ ਇਨਸਾਫ ਦਿੱਤਾ ਜਾਵੇ, ਜੋ ਵੀ ਸਾਡਾ ਵਾਪਸ ਦਿੱਤਾ ਜਾਵੇ।
ਹਾਂਜੀ, ਕੀ ਹੋਇਆ ਹੋਰ?
ਹਾਂਜੀ, ਮੈਂ ਇੱਕ ਚੀਜ਼ ਹੋਰ ਦੱਸਣਾ ਚਾਹੁੰਦੀ ਹਾਂ। ਅਸੀਂ ਮਤਲਬ ਬੋਲੇ ਸੀ ਵੀ ਹਜੇ ਤੁਸੀਂ ਸੀਏ ਸਟਾਫ ਦੇ ਜੇ ਤਾਂ ਸਾਨੂੰ ਦੱਸੋ, ਸਾਨੂੰ ਫਾਈਲ ਦਿਖਾਓ ਜਿਹੜਾ ਸਾਡੇ ਤੇ ਪਰਚਾ ਹੋਇਆ ਵਾ, ਜਿਹੜਾ ਸਾਡਾ ਫੋਨ ਟਰੇਸ ਹੁੰਦਾ ਵਾ। ਉਹਨਾਂ ਨੇ ਸਾਨੂੰ ਕੋਈ ਫਾਈਲ ਨਹੀਂ ਦਿਖਾਈ ਤੇ ਮਤਲਬ ਉਹਨਾਂ ਨੇ ਕਿਹਾ ਵਾ ਵੀ ਤੁਹਾਡੇ ਕੋਲੇ ਇੰਨਾ ਸਮਾਨ ਆ ਤੇ ਇਹ ਸਾਨੂੰ ਗੋਲੀ ਦਾ ਆਰਡਰ ਹੋਇਆ ਵਾ ਤੇ ਤੁਹਾਨੂੰ ਗੋਲੀ ਮਾਰ ਕੇ ਵੀ ਜਾ ਸਕਦੇ ਆ।
ਅੱਛਾ।
ਹਾਂਜੀ, ਤੇ ਸਾਨੂੰ ਇੱਥੇ ਖਤਰਾ ਹੀ ਆ, ਮਤਲਬ ਅਸੀਂ ਕੀ ਕਰ ਸਕਦੇ ਇਹਦੇ 'ਚ?
ਉਹਨਾਂ ਨੇ ਕਿਹਾ ਸਿੱਧਾ ਤੁਹਾਨੂੰ ਗੋਲੀ ਮਾਰਦਾ ਆਰਡਰ?
ਹਾਂਜੀ, ਗੋਲੀ ਮਾਰਨ ਦਾ ਆਰਡਰ ਆ।
ਅੱਛਾ।
ਹਾਂਜੀ।
ਫਿਰ ਤੁਸੀਂ ਤਾਂ ਇਹ ਰੋਲਾ ਨਹੀਂ ਪਾਇਆ ਪਤਾ ਨਹੀਂ?
ਨਹੀਂ, ਸਾਨੂੰ ਉਹਨਾਂ ਰੌਲਾ ਪਾਉਣ ਹੀ ਨਹੀਂ ਦਿੱਤਾ।
ਅੱਛਾ।
ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਾਹੁਲਜੀਤ ਸਿੰਘ ਆ।
ਕਿੱਥੇ ਰਹਿੰਦੇ ਜੀ?
ਮੈਂ ਅੰਮ੍ਰਿਤਸਰ ਦੇ ਵਿੱਚ ਰਹਿੰਦਾ, ਗੋਲਡਨ ਗੇਟ ਕਲੋਜ਼।
ਤੇ ਇੱਥੇ ਕੌਣ ਹੈ ਤੁਹਾਡੇ ਜਿਵੇਂ?
ਇਹ ਮੇਰੇ ਮਦਰ ਆ, ਮੇਰੇ ਸਾਸੂ ਮਾਂ ਆ, ਤੇ ਇਹਨਾਂ ਨੇ ਮੈਨੂੰ 5 ਵਜੇ ਫੋਨ ਕੀਤਾ ਆ। ਕਹਿੰਦੇ ਕਿ ਸਾਡੇ ਇਸ ਤਰ੍ਹਾਂ ਚੋਰੀ ਹੋ ਗਈ ਆ, ਇਸ ਤਰ੍ਹਾਂ ਪੁਲਿਸ ਵਾਲੇ ਬਣ ਕੇ ਆਏ ਆ ਤੇ ਕਹਿੰਦੇ ਸੀ ਕਿ ਆਪਾਂ ਐਸਾ ਦਾਣਾ ਮੰਡੀ ਤੋਂ ਥਾਣੇ ਤੋਂ ਆਏ ਆਪਾਂ, ਤੇ ਕਹਿੰਦੇ ਕਿ ਅਸੀਂ ਤੁਹਾਡੇ ਘਰ ਨਾ ਛਾਪਾ ਮਾਰਨ ਆਏ ਆ ਤੇ ਜੋ ਵੀ ਹੈਗਾ ਤੁਸੀਂ ਇੱਕ ਸਾਈਡ ਤੇ ਹੋ ਜਾਓ। ਇਹਨਾਂ ਦੇ ਉੱਤੇ ਗਨ ਤਾਨੀ ਗਈ, ਇਹਨਾਂ ਨੂੰ ਸਾਈਡ ਤੇ ਕਰ ਦਿੱਤਾ ਗਿਆ, ਲੋਕਰ ਲੂਕਰ ਤੋੜੇ ਗਏ ਆ। ਜੇ ਪੁਲਿਸ ਵਾਲੇ ਹੀ ਇਹੋ ਕੁਝ ਕਰਨ ਲੱਗ ਪੈਣਗੇ ਤੇ ਫਿਰ ਆਪਾਂ ਆਪ ਤੇ ਅਸੀਂ ਹੈਗੇ ਨਹੀਂ ਆ ਸੇਫ ਕਿਤੇ ਵੀ। ਪੁਲਿਸ ਵਾਲਿਆਂ ਦਾ ਕੰਮ ਹੀ ਇਸ ਤਰ੍ਹਾਂ ਦਾ ਹੈਗਾ ਨਹੀਂ। ਇਹਨਾਂ ਨੂੰ ਆਣ ਕੇ ਧਮਕੀ ਉਹਨਾਂ ਨੇ ਪੁਲਿਸ ਦੀ ਦਿੱਤੀ ਹੋਈ ਹੈ। ਉਤੋਂ ਇੱਕ ਇਹਨਾਂ ਨਾਲ ਮੁਲਾਜ਼ਮ ਵਰਗਾ ਹੀ ਸੇਮ ਸੀ, ਜਿਹਨੂੰ ਉਹਨਾਂ ਨੇ ਦਰਵਾਜ਼ਾ ਇਹਨਾਂ ਕੋਲੋਂ ਚਾਬੀ ਲੈ ਕੇ ਖੋਲ੍ਹਿਆ ਗਿਆ ਤੇ ਉਹਨਾਂ ਦੇ ਸ਼ੂ ਵੀ ਪੁਲਿਸ ਵਾਲਿਆਂ ਵਾਲੇ, ਉਹਨਾਂ ਦੀ ਜਿਹੜੀ ਪੈਂਟ ਆ ਉਹ ਵੀ ਪੁਲਿਸ ਵਾਲਿਆਂ ਵਾਲੀ ਵਰਗੀ ਸੀ, ਬਸ ਉਹਦੀ ਸ਼ਰਟ ਚੇਂਜ ਸੀ, ਵਾਈਟ ਸ਼ਰਟ ਸੀ ਤੇ ਮੂੰਹ ਉਹਨਾਂ ਨੇ ਕਵਰ ਕੀਤੇ ਹੋਏ ਸੀ। ਇਹਨਾਂ ਉੱਤੇ ਹਮਲਾ ਕੀਤੇ ਵਾਂਗ ਹੀ ਹੋ ਗਿਆ ਕਿ ਹਾਂ ਆਪਣਾ ਅਸਲਾ ਤਾਨਿਆ ਜਾਵੇ। ਹੁਣ ਇੱਕ ਮਾਂ ਆ, ਮਾਂ ਬੱਚੇ ਦੇ ਉੱਤੇ ਜਦੋਂ ਵੀ ਅਸਲਾ ਤਾਨਿਆ ਜਾਊਗਾ ਤੇ ਉਹਨੇ ਤੇ ਸਭ ਕੁਝ ਕਰਕੇ ਸਾਹਮਣੇ ਦੇ ਹੀ ਦੇਣਾ ਹੈ ਕਿ ਮੇਰੇ ਕੋਲ ਆਹੋ ਕੁਛ ਹੈਗਾ ਏ। ਤੇ ਇਹਨਾਂ ਨੇ ਦਰਖਾਸਤ ਦਿੱਤੀ ਆ, ਅਜੇ ਤੱਕ ਕੋਈ ਕਾਰਵਾਈ ਹੈ ਨਹੀਂ ਹੈ। ਤੇ ਹੁਣ ਅਸੀਂ ਇਹੀ ਚਾਹੁੰਦੇ ਆ ਕਿ ਜੇ ਪੁਲਿਸ ਦਾ ਨਾਂ ਲੈ ਕੇ ਯੂਜ਼ ਕੀਤਾ ਜਾ ਰਿਹਾ ਤੇ ਪੁਲਿਸ ਨੂੰ ਹੁਣ ਕਾਰਵਾਈ ਕਰਨੀ ਚਾਹੀਦੀ ਹੈ।
ਕੀ ਕੀ ਲੈ ਕੇ ਕਰੋ?
ਇਹ ਘਰ ਦੇ ਵਿੱਚ ਸੋਨੇ ਦੀ ਚੈਨ ਸੀ, ਕੁਝ ਟੌਪਸ ਪਏ ਸੀ, ਕੁਝ ਨਕਦੀ ਕੈਸ਼ ਸੀ ਤੇ ਇੱਕ ਇਹਨਾਂ ਦਾ ਫੋਨ ਲੈ ਕੇ ਗਏ ਆ।
ਅੱਛਾ, ਆਏ ਕਿੱਧਰ ਦੀ?
ਆਏ ਆ ਉਹ ਕੰਧ ਟੱਪ ਕੇ ਦੋ ਜਣੇ ਆਏ ਆ, ਫਿਰ ਉਹਨਾਂ ਲੋਕ ਖੋਲਿਆ, ਦਰਵਾਜ਼ਾ ਖੋਲਿਆ ਤੇ ਫਿਰ ਤੀਸਰੇ ਨੂੰ ਅੰਦਰ ਵਾੜਿਆ ਉਹਨਾਂ ਨੇ।
ਕੀ ਬਾਹਰ ਲੱਗੇ ਸਾਰਾ ਕੁਝ ਸਾਫ਼ ਹੈਗਾ?
ਸੀਸੀਟੀਵੀ ਇੱਥੇ ਗਲੀ ਦੇ ਅੰਦਰ ਨਹੀਂ ਲੱਗੇ ਹੋਏ, ਮੇਨ ਗੇਟ ਦੇ ਉੱਤੇ ਲੱਗੇ ਹੋਏ ਆ ਗਲੀ ਦੇ।
ਜੇ ਪੁਲਿਸ ਚਾਹਵੇ ਤਾਂ ਪਤਾ ਕਰਾਏ ਪਤਾ ਲੱਗ।
ਹਾਂ, ਪੁਲਿਸ ਚਾਹਵੇ ਤੇ ਪਤਾ ਕਰ ਹੀ ਸਕਦੀ, ਫੋਨ ਇਹਨਾਂ ਦਾ ਲੈ ਕੇ ਗਏ, ਉਹ ਵੀ ਤੇ ਟਰੇਸ ਹੋ ਹੀ ਸਕਦਾ ਹੈ।
ਕੀ ਮੰਗ ਕਰਦੇ ਤੁਸੀਂ?
ਮੰਗ ਇਹੀ ਕਰਦੇ ਆ ਕਿ ਜਿਹੜਾ ਇਨਸਾਫ ਹੈ ਦਿੱਤਾ ਜਾਵੇ, ਫੋਨ ਟਰੇਸ ਕੀਤਾ ਜਾਵੇ। ਇਹ ਤੋਂ ਤੇ ਪਤਾ ਲੱਗੇ ਕਿ ਇਹਨਾਂ ਦਾ ਫੋਨ ਲੈ ਕੇ ਉਹਨਾਂ ਦੇ ਫੋਨ ਤੋਂ ਕਿਸੇ ਨੂੰ ਕਾਲ ਵੀ ਕੀਤੀ ਗਈ ਹੈ। ਫਿਰ ਉਸ ਤੋਂ ਬਾਅਦ ਜਦੋਂ ਇੱਥੋਂ ਨਿਕਲ ਗਏ ਆ, ਉਸ ਤੋਂ ਬਾਅਦ ਉਹ ਫੋਨ ਸਵਿਚ ਆਫ ਹੋ ਗਿਆ।
ਤੁਹਾਡਾ ਨਾਮ ਜੀ?
ਮੇਰਾ ਸਰ ਐਸਆਈ ਗੁਰਵਿੰਦਰ ਸਿੰਘ ਜੀ।
ਚੌਂਕੀ?
ਚੌਂਕੀ ਟਾਊਨ ਚੌਂਕੀ ਲੱਗੇ।
ਸਰ, ਤੁਹਾਡੇ ਲਾਗੇ ਇੱਕ ਸੱਚਖੰਡ ਗਲੀ 4 ਨੰਬਰ ਵਿੱਚ ਰਾਤ ਪਰਿਵਾਰ ਨੂੰ ਬੰਧਕ ਬਣਾ ਕੇ ਚੋਰੀ ਹੋਈ ਹੈ, ਇਹ ਕੀ ਮਾਮਲਾ ਸਰ ਸਾਰਾ?
ਇਹ ਸਰ ਸਾਨੂੰ ਕੰਟਰੋਲ ਰੂਮ ਤੋਂ ਕਾਲ ਆਈ ਵੀ ਚੋਰੀ ਸੰਬੰਧੀ, ਅਸੀਂ ਮੌਕੇ ਤੇ ਗਏ ਆ ਜੀ, ਮੌਕਾ ਵੇਖਿਆ ਸਾਰਾ, ਬਾਕੀ ਕੈਮਰੇ ਵੀ ਚੈੱਕ ਕਰਨ ਡਏ ਆ। ਜੋ ਵੀ ਗੱਲ ਸਾਹਮਣੇ ਆਈ ਤੇ ਉਸ ਮੁਤਾਬਕ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਜੇ ਕੋਈ ਚੋਰ ਸੰਬੰਧੀ ਕੋਈ ਗੱਲ ਸਾਹਮਣੇ ਆਈ ਜਾਂ ਵੈਰੀਫਾਈ ਹੋ ਗਿਆ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊ।
ਸਰ, ਉਹ ਤੇ ਸੀਸੀਟੀਵੀ ਲੱਗੀ, ਜਾਂਚ ਹੋਵੇਗੀ?
ਤਾਂ ਹਾਂਜੀ, ਕੈਮਰੇ ਚੈੱਕ ਕਰਕੇ ਜੋ ਵੀ ਸਾਹਮਣੇ ਆਇਆ ਉਸ ਮੁਤਾਬਕ ਕਾਰਵਾਈ ਸੀਨੀਅਰ ਅਫਸਰਾਂ ਦੇ ਨੋਟਿਸ 'ਚ ਲਿਆ ਕੇ ਕਾਰਵਾਈ ਕੀਤੀ ਜਾਊ।